ਸੋਸ਼ਲ ਮੀਡੀਆ ਤੇ ਆਹ ਫੋਟੋ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਹੈ। ਹਰ ਕੋਈ ਜਾਣਨਾ ਚਾਹੁੰਦਾ ਸੀ ਕਿ ਇਸ ਵਾਇਰਲ ਹੋ ਰਹੀ ਫੋਟੋ ਦਾ ਅਸਲ ਸੱਚ ਕੀ ਹੈ। ਤੁਹਾਨੂੰ ਦੱਸਦੇ ਹਾਂ ਕਿ ਕੁਝ ਦਿਨ ਪਹਿਲਾਂ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਬਹੁਤ ਹੀ ਜ਼ਿਆਦਾ ਵਾਇਰਲ ਹੋਈ, ਜਿਸ ਵੀਡੀਓ 'ਚ ਤੁਸੀਂ ਦੇਖਿਆ ਹੋਵੇਗਾ ਕਿ ਪੈਟਰੋਲ ਪੰਪ ਤੇ ਜਦੋਂ ਇੱਕ ਬਜ਼ੁਰਗ ਆਪਣੀ ਗੱਡੀ 'ਚ ਪੈਟਰੋਲ ਪਾਉਣ ਲੱਗਾ ਤਾਂ ਉੱਥੇ ਪੈਟਰੋਲ ਪੰਪ ਤੇ ਕਰਮਚਾਰੀ ਨਾਲ ਉਸ ਦੀ ਕਿਸੇ ਗੱਲ ਤੋਂ ਬਹਿਸ ਹੋ ਗਈ। ਕਰਮਚਾਰੀ ਕਾਫੀ ਉਸ ਦੇ ਅੱਗੇ ਬੋਲਦਾ ਪਿਆ ਸੀ। ਉੱਥੇ ਉਸ ਬਜ਼ੁਰਗ ਦੀ ਧੀ ਵੀ ਖਲੋਤੀ ਹੋਈ ਸੀ, ਜਿਸ ਨੂੰ ਇਹ ਦੇਖ ਕੇ ਬਹੁਤ ਗੁੱਸਾ ਆਇਆ ਕਿ ਇਹ ਮੇਰੇ ਪਿਓ ਦਾ ਅਪਮਾਨ ਕਰਦਾ ਪਿਆ ਏ। ਤਾਂ ਉਹ ਧੀ ਗੱਡੀ ਵੱਲ ਗਈ ਤੇ ਗੱਡੀ ਚੋਂ ਰਿਵਾਲਵਰ ਕੱਢ ਲਿਆਂਦਾ ਤੇ ਜਾ ਕੇ ਉਸ ਕਰਮਚਾਰੀ ਦੀ ਛਾਤੀ 'ਚ ਠੋਕ ਦਿੱਤਾ। ਜੀ ਹਾਂ, ਇਹ ਕੁੜੀ ਏ ਯੂਪੀ ਦੀ ARIBA KHAN, ਜਿਸ ਨੇ ਬਾਪ ਦੀ ਛਾਤੀ 'ਚ ਧੱਕਾ ਮਾਰਨ ਵਾਲੇ ਦੀ ਛਾਤੀ 'ਚ ਰਿਵਾਲਵਰ ਧਰ ਕੇ ਇੰਨਾ ਕਹਿਤਾ ਕਿ ਇੰਨੀਆਂ ਗੋਲੀਆਂ ਮਾਰੂੰ ਕਿ ਘਰਦਿਆਂ ਨੇ ਪਹਿਚਾਨ ਕਰਨ ਤੋਂ ਮਨਾ ਕਰ ਦੇਣਾ। ਬਾਪ ਦੀ ਇੱਜ਼ਤ ਪਿਆਰੀ ਕਰਕੇ ਬੋਲੀ ਬਾਅਦ ਚ, ਪਹਿਲਾਂ ਧਰ ਕੇ ਦੱਸਤਾ। ਘੋੜਾ ਨੱਪਣ ਚ ਬਸ ਅਗਲੇ ਦੀ ਚੂੰ ਨਿਕਲਣ ਦੀ ਦੇਰ ਸੀ, ਉਹ ਵੀ ਨੱਪਿਆ ਜਾਣਾ ਸੀ। ਸੋ ਇਹੋ ਜਿਹੇ ਧੀ ਪੁੱਤ ਵੀ ਅੱਜ ਦੇ ਟਾਈਮ 'ਚ ਕਿਸੇ ਕਿਸੇ ਦੇ ਘਰ ਹੀ ਜੰਮਦੇ ਆ। ਸੋ ਦਿਲ ਤੋਂ ਸਲੂਟ ਕਰਦੇ ਆ ਇਸ ਧੀ ਨੂੰ ਜੋ ਆਪਣੇ ਬਾਪ ਦੇ ਲਈ ਹਿੱਕ ਤਾਣ ਕੇ ਖੜ ਗਈ। ਸੋ ਤੁਸੀਂ ਇਸ ਭੈਣ ਦੇ ਲਈ ਵਧੀਆ ਵਧੀਆ ਕਮੈਂਟ ਜ਼ਰੂਰ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਸੋ ਹਾਜ਼ਰ ਹੁੰਦੇ ਆ ਕਿਸੇ ਨਵੀਂ ਵੀਡੀਓ ਨਾਲ। ਰੱਬ ਰਾਖਾ।